ਦੇਖੋ, ਲੜਾਈ ਸਾਡੀ ਇਹ ਆ ਕਿ ਸਾਡੀਆਂ ਸੰਸਥਾਵਾਂ ਅਸੀਂ ਕਿਵੇਂ ਬਚਾਉਣੀਆਂ। ਜਿਨ੍ਹਾਂ ਲੋਕਾਂ ਨੇ ਅੱਜ ਧਰਨਾ ਲਾਉਣਾ, ਕੀ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਕਦੇ ਮਾਣ ਸਨਮਾਨ ਸਤਿਕਾਰ ਨਹੀਂ ਦਿੱਤਾ? ਤੇ ਸ਼੍ਰੋਮਣੀ ਕਮੇਟੀ ਅਸੀਂ ਤੋੜ ਦਾਂਗੇ, ਫਿਰ ਜਾਂ ਤਾਂ ਕਹਿ ਹੀ ਦੇਣ, ਐਲਾਨ ਹੀ ਕਰ ਦੇਣ। ਪਿਛਲੇ ਦਿਨੀ ਇੱਕ ਦਿੱਲੀ 'ਚ ਜਿਹੜੀ ਕੇਂਦਰ ਸਰਕਾਰ ਦਾ ਵੱਡਾ ਕੜਛਾ ਇਹ ਗੱਲ ਬੋਲ ਗਿਆ, ਕਹਿੰਦਾ ਵੀ ਸ਼੍ਰੋਮਣੀ ਕਮੇਟੀ ਦੀ ਥਾਂ ਤੇ ਬੋਰਡ ਬਣਾਉਣਾ ਚਾਹੀਦਾ। ਤੇ ਸਾਨੂੰ ਤਾਂ ਦੀਂਹਦਾ ਹੀ ਆ, ਸਾਰੇ ਸਿੱਖਾਂ ਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ ਕਿ ਜੇ ਬੋਰਡ ਹੀ ਬਣਾਉਣਾ ਤੇ ਲੜ ਕੇ ਕਾਹਦੇ ਲਈ ਬਣਾਉਣਾ? ਫਿਰ ਤੁਸੀਂ ਸਾਰੇ ਕਹਿ ਦਿਓ ਬਈ ਹਾਂ ਜੀ, ਸਾਡਾ ਤਾਂ ਕੀ ਨਾਮ ਦਾ ਸਿਰ ਜਿਵੇਂ ਕਹਿੰਦੇ ਹੁੰਦੇ ਆ ਝੁਕਾਇਆ ਵਿਆ ਦਿੱਲੀ ਤਖਤ ਨੂੰ।
ਕੀ ਕਾਰਨ ਸੀ 26 ਦਿਨਾਂ ਦੇ ਸਿੰਘ ਸਾਹਿਬ ਘਰ ਤੋਰਤੇ ਗਏ?
ਬਹੁਤ ਚੰਗਾ ਸਵਾਲ ਆ। ਤੇ ਮੈਂ ਤਾਂ ਇਹ ਗੱਲ ਕਰਦਾ ਕਿ ਸਭ ਤੋਂ ਪਹਿਲਾਂ jathedar ਰਣਜੀਤ ਸਿੰਘ ਜੀ ਨੂੰ ਲਾਹਿਆ ਗਿਆ, ਕਿਵੇਂ ਲਾਹਿਆ ਗਿਆ, ਕਿਹਨਾਂ ਨੇ ਲਾਹਿਆ, ਉਹ ਕੌਣ ਨੇ, ਅੱਜ ਉਹ ਇਸ ਦੇ ਵਿੱਚ ਸ਼ਾਮਲ ਨੇ, ਉਹਨਾਂ ਗੱਲਾਂ ਦਾ ਜਵਾਬ ਮੰਗਿਆ ਜਾਵੇ। ਉਸ ਤੋਂ ਬਾਅਦ ਜਿਹੜੇ jathedar ਲਾਹੇ ਗਏ ਸਾਰਿਆਂ ਦਾ ਜਵਾਬ ਮੰਗਿਆ ਜਾਵੇ, ਅਸੀਂ ਨਾਲ। ਇਹੋ ਹੀ ਤਾਂ ਸਾਨੂੰ ਅਫਸੋਸ ਆ ਨਾ ਜੀ, ਇਹੋ ਹੀ ਤਾਂ ਸਾਨੂੰ ਅਫਸੋਸ ਆ ਕਿ ਜਿਨ੍ਹਾਂ ਨੇ, ਜਿਹੜੀ ਸੰਸਥਾ ਨੇ, ਜਿਹੜੀ ਸੰਪਰਦਾ ਦੇ ਅਧੀਨ ਅਸੀਂ ਆਪਦੀ ਜ਼ਿੰਦਗੀ ਦਾ ਕੋਈ ਤਿਲ ਫੁੱਲ ਭੇਟ ਕੀਤਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਉਹਨਾਂ ਨੇ ਹਮੇਸ਼ਾ ਜਿਹੜੀ ਆ ਲੜਾਈ ਦਿੱਲੀ ਨਾਲ ਲੜੀ ਆ, ਤੇ ਅਸੀਂ ਦਿੱਲੀ ਤੋਂ ਲੜਾਈ ਮੋੜ ਕੇ ਆਪਦੇ ਘਰੇ ਲੈ ਆਈਏ, ਫਿਰ ਚੰਗੀ ਗੱਲ ਨਹੀਂ ਗੀ। ਬਹੁਤ ਬਹੁਤ ਚੰਗਾ ਸਿੰਬਲ ਆ ਜੀ, ਸੰਕੇਤ ਆ। ਦਿੱਲੀ ਕਮੇਟੀ ਆਏਗੀ, ਜਦੋਂ ਦਿੱਲੀ ਵਾਲਿਆਂ ਦਾ ਹੁਕਮ ਹੋਏਗਾ ਦਿੱਲੀ ਕਮੇਟੀ ਵੀ ਆਏਗੀ। ਲੈ ਜੋ ਸੰਗ ਜੇ ਕਿਸੇ ਨੇ ਸਾਡੀ ਪੱਗ ਲਾਹੁਣੀ ਤਾਂ ਲਾਹ ਦੇਣ ਜੀ, ਜੇ ਇਸ ਗੱਲ ਨਾਲ ਸਿੱਖ ਪੰਥ ਦਾ ਮਸਲਾ ਹੱਲ ਹੁੰਦਾ ਤੇ ਅਸੀਂ ਕਰਨ ਨੂੰ ਤਿਆਰ ਹਾਂ।
ਅਗਲੇ ਪਾਸੇ ਪੱਗ ਹੀ ਹੈ ਨਾ, ਟਕਸਾਲ ਦੀ ਵੱਡੀ ਪੱਗ ਆ।
ਅਸੀਂ ਨਹੀਂ ਲਾਉਂਦੇ, ਅਸੀਂ ਨਹੀਂ ਲਾਉਂਦੇ, ਅਸੀਂ ਨਹੀਂ ਲਾਉਂਦੇ, ਅਸੀਂ ਤਾਂ ਹੱਥ ਜੋੜ ਕੇ ਖੜੇ ਹਾਂ।
ਤੇਜਾ ਸਿੰਘ ਸਮੁੰਦਰੀ ਹਾਲ 'ਚ ਮੌਜੂਦ ਹੈ ਇਸ ਟਾਈਮ ਦੇ ਉੱਤੇ, ਤੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੈਂ ਗੁਰਮੀਤ ਨੂੰ ਕਹਾਂਗਾ ਦੋਵੇਂ ਪਾਸਿਆਂ ਤਸਵੀਰਾਂ ਦਿਖਾਲ ਦਿਓ। ਸ਼ਾਇਦ SGPC ਦੇ ਨੁਮਾਇੰਦੇ ਘੱਟ ਤੇ ਪ੍ਰਸ਼ਾਸਨ ਜ਼ਿਆਦਾ ਦਿਖਾਈ ਦਊਗਾ ਅੱਜ ਤੁਹਾਨੂੰ। ਇੱਥੇ SGPC ਘੱਟ ਦਿਖਾਈ ਦਊਗੀ, ਪ੍ਰਸ਼ਾਸਨ ਜ਼ਿਆਦਾ ਹੋਊਗਾ, ਕਿਉਂਕਿ ਦੋ ਸਿਰਮੌਰ ਸੰਸਥਾਵਾਂ, ਜੇ ਆਪਾਂ SGPC ਦੀ ਗੱਲ ਕਰੀਏ ਤੇ ਨਾਲ ਦਮਦਮੀ ਟਕਸਾਲ ਦੇ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਜੋ ਕਿਹਾ ਗਿਆ ਕਿ ਅਸੀਂ ਇੱਥੇ ਰੋਸ ਧਰਨਾ ਦੇਵਾਂਗੇ, ਉਹ ਤੋਂ ਬਾਅਦ ਦੇ ਵਿੱਚ ਕਿਤੇ ਹੱਥਾਂ ਪੈਰਾਂ ਦੀ ਪ੍ਰਸ਼ਾਸਨ ਨੂੰ ਵੀ ਪਈ ਹੋਈ, ਕਿਤੇ ਵੇਖਿਓ ਟਕਰਾਅ ਨਾ ਹੋਵੇ। ਪਰ ਕਾਮਨਾ ਕਰਦੇ ਹਾਂ ਗੁਰੂ ਸਾਹਿਬ ਅੱਗੇ ਕਿ ਇਹ ਟਕਰਾਅ ਨਾ ਹੋਵੇ, ਕਿਉਂਕਿ ਸਿੱਖਾਂ ਦੀਆਂ ਦੋਵੇਂ ਵੱਡੀਆਂ ਸੰਸਥਾਵਾਂ, ਜੇ ਆਪਾਂ SGPC ਦੀ ਗੱਲ ਕਰਦੇ ਹਾਂ ਸਿੱਖਾਂ ਦੀ ਸਿਰਮੌਰ ਸੰਸਥਾ ਵਾ, ਦੂਜੇ ਪਾਸੇ ਜੇ ਗੱਲ ਕਰੀਏ ਬਾਬਾ ਹਰਨਾਮ ਸਿੰਘ ਖਾਲਸਾ, ਉਹ ਵੀ ਟਕਸਾਲ ਦੇ ਮੁਖੀ ਆ। ਪਰ ਇਹ ਕਲੇਸ਼ ਵਧਿਆ ਹੀ ਕਿਉਂ? ਕਲੇਸ਼ ਵਧਿਆ 26 ਦਿਨਾਂ ਦੇ ਵਿੱਚ ਤਿੰਨ ਸਿੰਘ ਸਾਹਿਬਾਨ ਨੂੰ ਘਰੋਂ ਤੋਰਨ ਤੋਂ ਬਾਅਦ ਦੇ ਵਿੱਚ, ਤੇ ਜਦੋਂ ਤਾਜਪੋਸ਼ੀ ਹੁੰਦੀ ਆ ਤੇ ਤਾਜਪੋਸ਼ੀ ਤੋਂ ਬਾਅਦ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਿੰਘ ਸਾਹਿਬ ਲਗਾ ਦਿੱਤਾ ਜਾਂਦਾ ਵਾ, ਤੇ Akal Takht ਸਾਹਿਬ ਦੇ ਕਾਰਜਕਾਰੀ ਸਿੰਘ ਸਾਹਿਬਾਨ ਲਗਾਉਣ ਤੋਂ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਪੰਥ ਦੇ ਵਿੱਚ ਜੋ ਦੁਫੇੜਾ ਚਾਲੂ ਹੋਇਆ, ਕਿਉਂਕਿ 2 ਤਰੀਕ ਤੋਂ ਬਾਅਦ ਚ ਜੋ ਘਟਨਾਕ੍ਰਮ ਬਣਿਆ ਉਸ ਘਟਨਾਕ੍ਰਮ ਰੁਕਣ ਦਾ ਨਾਮ ਨਹੀਂ ਲੈ ਰਿਹਾ। ਕਿਤੇ ਨਾ ਕਿਤੇ ਆਪਸੀ ਕੁੜੱਤਣਾਂ ਵੱਧ ਰਹੀਆਂ ਵਾ ਕੌਮ ਦੇ ਵਿੱਚ। ਅੱਜ ਦੋ ਵੱਡੀਆਂ ਸਿਰਮੌਰ ਸੰਸਥਾਵਾਂ, ਆਹਮੋ ਸਾਹਮਣੇ ਆ। ਕੋਈ ਇਹੋ ਜਿਹਾ ਭਾਣਾ ਨਾ ਵਾਪਰੇ, ਕੋਈ ਗੱਲਬਾਤ ਨਾ ਹੋਵੇ, ਇਹ ਗੁਰੂ ਸਾਹਿਬ ਅੱਗੇ ਕਾਮਨਾ ਕਰਦੇ ਅਸੀਂ ਵੀ। ਪਰ ਜਦੋਂ ਇੱਕ ਪਾਸੇ SGPC ਹੋਵੇ ਤੇ ਦੂਜੇ ਪਾਸੇ ਬਾਬਾ ਹਰਨਾਮ ਸਿੰਘ ਖਾਲਸਾ ਟਕਸਾਲ ਦੇ ਮੁਖੀ, ਜਿਹੜੇ ਕਿਤੇ akali dal ਵਾਸਤੇ ਅਰਦਾਸ ਦੀ ਗੱਲ ਕਰਦੇ ਸੀ ਕਿ ਅਰਦਾਸ ਕਰੋ ਇਸ ਪਰਿਵਾਰ ਵਾਸਤੇ, ਤੇ ਉਹ ਬਾਬਾ ਹਰਨਾਮ ਸਿੰਘ ਖਾਲਸਾ ਅੱਜ akali dal ਤੋਂ ਉਲਟ ਭੁਗਤ ਰਹੇ ਆ। ਜੇ ਦੂਜੇ ਪਾਸੇ ਦੀ ਗੱਲ ਕਰੀਏ ਤੇ ਇਸ ਟਾਈਮ SGPC ਦੇ ਨੁਮਾਇੰਦੇ ਵੀ ਇੱਥੇ ਪਹੁੰਚ ਰਹੇ ਆ। SGPC ਦਾ ਅੱਜ ਬਜਟ ਇਜਲਾਸ ਵੀ ਆ। ਹੁਣੇ ਭਗਵੰਤ ਸਿੰਘ ਖਾਲਸਾ ਜੀ, ਭਗਵੰਤ ਸਿੰਘ ਸਿਆਲਕੇ ਜੀ ਨਾਲ ਗੱਲਬਾਤ ਕੀਤੀ ਸੀ ਆਪਾਂ, ਉਹਨਾਂ ਨੇ ਕਿਹਾ ਹੈ ਕਿ ਕੋਈ ਅਹਿਮ ਜ਼ਿੰਮੇਵਾਰੀ ਜ਼ਰੂਰ ਅਦਾ ਕਰਨਗੇ ਹਰਜਿੰਦਰ ਸਿੰਘ ਧਾਮੀ, ਜਿਹਦੇ ਨਾਲ ਇਹ ਆਪਸੀ ਟਕਰਾਅ ਨਾ ਬਣੇ। ਪਰ ਜਿੱਥੇ ਅਸੀਂ ਖੜੇ ਆ, ਇਸ ਗੇਟ ਤੋਂ ਬਾਹਰ ਰੋਸ ਧਰਨੇ ਦੀ ਕਾਲ ਸੰਤ ਸਮਾਜ ਅਤੇ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਦਿੱਤੀ ਗਈ ਆ। ਦੂਜੇ ਪਾਸੇ SGPC ਦਾ ਬਜਟ ਇਜਲਾਸ ਆ, ਨਾਲ ਹੀ ਕਹਿ ਦਿੱਤਾ ਗਿਆ ਕਿ ਤਿੰਨ ਸਿੰਘ ਸਾਹਿਬਾਨਾਂ ਦੀ ਬਹਾਲੀ ਕਰੋ। 26 ਦਿਨਾਂ ਦੇ ਵਿੱਚ ਤੁਸੀਂ ਘਰਾਂ ਨੂੰ ਤਿੰਨ ਸਿੰਘ ਸਾਹਿਬਾਨ ਤੋਰਤੇ ਆ, ਵਿਧੀ ਵਿਧਾਨ ਬਣਨਾ ਚਾਹੀਦਾ। ਤੇ ਹੁਣ ਵਿਧੀ ਵਿਧਾਨ ਦੀ ਚਰਚਾ ਵੀ ਹੋਈ, ਜਿਹਦੇ ਵਿੱਚ SGPC ਦੇ ਪ੍ਰਧਾਨ ਸਾਹਿਬ ਆਪ ਮੰਨ ਰਹੇ ਕਿ ਵਿਧੀ ਵਿਧਾਨ ਬਣਨਗੇ, ਪਰ ਵਿਧੀ ਵਿਧਾਨ ਬਣਨ 'ਚ ਲੇਟ ਕਿਉਂ ਹੋਇਆ, ਦੇਰੀਆਂ ਕਿਉਂ ਹੋਈਆਂ? ਇੱਕ ਪਾਸੇ ਕਿਰਦਾਰ ਕੁਸ਼ੀ ਸਿੰਘ ਸਾਹਿਬਾਨਾਂ ਦੀ, ਸਾਡੀਆਂ ਵੱਡੀਆਂ ਸੰਸਥਾਵਾਂ ਦੀ ਗੱਲ ਕਰਦੇ ਆ, ਤੇ ਜਿਹੜੀਆਂ ਸੰਸਥਾਵਾਂ ਹੀ Akal Takht ਸਾਹਿਬ ਤੋਂ ਹੋਂਦ ਦੇ ਵਿੱਚ ਆਉਂਦੀਆਂ, ਉਹਨਾਂ ਦੇ ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਹੁੰਦੀ ਹੈ। ਕਿਰਦਾਰ ਕੁਸ਼ੀ ਦੇ ਨਾਲ ਨਾਲ ਸਾਂਢੂ ਅਗਲੇ ਪਾਸੇ ਆ ਜਾਂਦਾ ਤੇ ਸਾਂਢੂ ਵੱਲੋਂ ਜੋ ਹਰਪ੍ਰੀਤ ਸਿੰਘ ਦੇ ਉਸ ਟਾਈਮ ਤੇ ਭੂਮਿਕਾ ਨਿਭਾਈ, ਉਹਦੇ ਉੱਤੇ ਹੁਣ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਦੱਸਿਆ ਗਿਆ ਕਿ ਸਾਡੀ 5 ਜਾਂ 6 ਸਫ਼ਿਆਂ ਦੀ ਰਿਪੋਰਟ ਸੀ ਉਹਨਾਂ ਦੀ। ਉਹਨਾਂ ਨੇ ਕਿਹਾ ਸੀ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਝੂਠਾ ਕਰਾਰ ਦਿੱਤਾ ਜਾ ਸਕੇ। ਪਰ ਜੇ ਦੂਜੇ ਪਾਸੇ ਗੱਲ ਕਰਦੇ ਆ, ਇਧਰਲੇ ਪਾਸਿਓਂ ਤਿੰਨ ਮੈਂਬਰਾਂ ਦੀ ਬਣੀ ਹੋਈ ਕਮੇਟੀ, ਜਿਹਦੇ ਵਿੱਚ ਸਵਾਲੀਆ ਚਿੰਨ੍ਹ ਵੀ ਲੱਗੇ। ਉਹ ਸਵਾਲੀਆ ਚਿੰਨ੍ਹ ਤਾਂ ਲੱਗੇ ਕਿ ਜੇ ਵੱਡੇ ਜਿਹੜੇ ਆਗੂ ਸਾਹਿਬਾਨ ਸੀ ਉਹ SGPC ਦੇ, ਉਹਨਾਂ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਹੀ ਕਹਿ ਚੁੱਕੇ ਸੀ ਕਿ ਅਸੀਂ ਤੇ ਆਪ ਇਹਨਾਂ ਨੂੰ ਜਾਂਚ ਦੇ ਘੇਰੇ 'ਚ ਲੈ ਕੇ ਆਏ ਸੀ, ਅੱਜ ਮੇਰੀ ਜਾਂਚ ਕੀ ਕਰਨਗੇ? ਇਹ ਸੀ ਉਸ ਸਮੇਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਮੇਰੀ ਜਾਂਚ ਕਰਨ ਵਾਸਤੇ ਲੈ ਗਏ ਆ, ਇਹਨਾਂ ਨੂੰ ਤੇ ਜਾਂਚ ਦੇ ਘੇਰੇ ਦੇ ਵਿੱਚ ਤਾਂ ਤਨਖਾਹੀਆ ਲਾਇਆ ਹੋਇਆ ਵਾ, ਇਹ ਕਿਸੇ ਦੀ ਜਾਂਚ ਕੀ ਕਰਨਗੇ? ਉਸ ਤੋਂ ਬਾਅਦ ਦੇ ਵਿੱਚ ਦੋ ਸਿੰਘ ਸਾਹਿਬਾਨਾਂ ਨੂੰ ਬਾਅਦ ਦੇ ਵਿੱਚ ਘਰ ਤੋਰਤਾ ਜਾਂਦਾ ਵਾ, ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ। ਤੇ ਉਸ ਤੋਂ ਫਿਰ ਜੋ ਉਪਰੰਤ ਘਟਨਾਕ੍ਰਮ ਵਾਪਰਿਆ, ਉਸ ਘਟਨਾਕ੍ਰਮ ਦੇ ਵਿੱਚ ਹਰਨਾਮ ਸਿੰਘ ਖਾਲਸਾ ਅਤੇ ਸੰਤ ਸਮਾਜ ਸਾਹਮਣੇ ਆਣ ਕੇ ਉਹਨਾਂ ਰੋਸ ਧਰਨੇ ਦੀ ਕਾਲ ਦਿੱਤੀ ਕਿ ਅਸੀਂ ਰੋਸ ਧਰਨਾ ਦੇਵਾਂਗੇ, ਉਹ ਵੀ ਇਸੇ ਹੀ ਲੋਕੇਸ਼ਨ ਦੇ ਉੱਤੇ ਜਿੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਦੇ ਪਾਸੇ ਬਜਟ ਇਜਲਾਸ ਅੱਜ ਹੋਣਾ ਵਾ। ਬਜਟ ਇਜਲਾਸ ਦੇ ਨਾਲ ਨਾਲ ਅਸੀਂ ਉੱਥੇ ਰੋਸ ਧਰਨਾ ਵੀ ਦੇਵਾਂਗੇ। ਉੱਥੇ ਦੀਆਂ ਤਸਵੀਰਾਂ ਵਾ, ਇੱਕ ਵਾਰੀ ਚਾਰ ਚੁਫੇਰੇ ਦੀ ਤਸਵੀਰ ਦਿਖਾਲ ਦਿੰਨੇ ਆ। ਥੋੜੀ ਦੇਰ ਤੱਕ ਇੱਥੇ ਬਜਟ ਇਜਲਾਸ ਹੋਊਗਾ ਤੇ ਨਾਲ ਨਾਲ ਦੂਜੇ ਪਾਸੇ 11 ਕੁ ਵਜੇ ਦੀ ਜਿਹੜੀ ਕਾਲ ਦਿੱਤੀ ਆ, ਹਾਂ, ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਕਾਲ ਦਿੱਤੀ ਹੋਈ ਆ ਕਿ 11 ਵਜੇ ਗੋਲਡਨ ਗੇਟ ਤੋਂ ਚਾਲੇ ਪਾਉਣੇ ਆ ਤੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਪ੍ਰੋਟੈਸਟ ਕਰਨਾ ਵਾ, ਰੋਸ ਧਰਨਾ ਦੇਣਾ ਵਾ। ਉੱਥੋਂ ਦੀਆਂ ਤਸਵੀਰਾਂ ਵਾ। ਇੱਕ ਪਾਸੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਬਜਟ ਇਜਲਾਸ ਹੋਣਾ ਵਾ, ਇੱਕ ਪਾਸੇ ਰੋਸ ਮਾਰਚ ਹੋਊਗਾ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ। ਤੇ ਨਾਲ ਨਾਲ ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰਦੇ ਤਾਂ ਪ੍ਰਸ਼ਾਸਨ ਹਰ ਇੱਕ ਥਾਂ ਦੇ ਉੱਤੇ ਜਿੱਥੇ ਜਿੱਥੇ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਰਸਤੇ ਆ ਰਹੇ ਆ, ਪ੍ਰਸ਼ਾਸਨ ਮੌਜੂਦ ਆ ਇਸ ਟਾਈਮ ਦੇ ਉੱਤੇ। ਇੱਥੇ ਵੀ ਜਿੱਥੇ ਟਾਸਕ ਫੋਰਸ ਹਾਜ਼ਰ ਆ ਤੇ ਨਾਲ ਨਾਲ ਤੁਸੀਂ ਵੇਖਦੇ ਹੋ ਸਿਵਲ ਦੇ ਵਿੱਚ ਭਾਰੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਆ, ਜਿੱਥੇ ਕਿ ਕਿਤੇ SGPC ਮੈਂਬਰ ਸਾਹਿਬਾਨ ਜਾਂ ਟਾਸਕ ਫੋਰਸ ਦਿਖਾਈ ਦਿੰਦੀ ਸੀ। ਅੱਜ ਦੋਵਾਂ ਧਿਰਾਂ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਮੈਂ ਬਾਰ-ਬਾਰ ਅਸੀਂ ਕਾਮਨਾ ਕਰਦੇ ਹਾਂ, ਗੁਰੂ ਸਾਹਿਬ ਅੱਗੇ ਬੇਨਤੀ ਵੀ ਅਰਜ਼ੋਈ ਕਰਦੇ ਹਾਂ ਕਿ ਕੋਈ ਨਾ ਕੋਈ ਅਹਿਮ ਵਿਚੋਲਾ ਸਾਹਮਣੇ ਆਵੇ, ਬੇਸ਼ੱਕ ਉਹ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਰੂਪ 'ਚ ਹੋਣ, ਜਿਵੇਂ ਸਿਆਲਕਾ ਸਾਹਿਬ ਨੇ ਗੱਲਬਾਤ ਕੀਤੀ ਸੀ ਕਿ ਅਸੀਂ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਰਾਹੀਂ ਕੋਈ ਹੱਲ ਨਿਕਲੇ। ਬਾਬਾ ਹਰਨਾਮ ਸਿੰਘ ਨਾਲ ਵੀ ਗੱਲਬਾਤ ਕਰਾਂਗੇ। ਹਰਜਿੰਦਰ ਸਿੰਘ ਧਾਮੀ ਇੱਕ ਸੁਲਝੇ ਹੋਏ ਇਨਸਾਨ ਆ, ਜਿਨ੍ਹਾਂ ਦੀ ਸ਼ਾਇਦ ਹੋ ਸਕਦਾ ਬਾਬਾ ਹਰਨਾਮ ਸਿੰਘ ਨਾਲ ਮਿਲ ਬੈਠ ਕੇ ਗੱਲਬਾਤ ਹੋਈ ਵੀ ਆ ਤੇ ਨੈਕਸਟ ਵੀ ਹੋਵੇ। ਪਰ ਕੀ ਫਿਰ ਤਿੰਨ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਹੋਊਗੀ ਜੋ ਬਾਬਾ ਹਰਨਾਮ ਸਿੰਘ ਖਾਲਸਾ ਕਹਿ ਰਹੇ ਆ? ਇਹ ਜ਼ਰੂਰ ਸਵਾਲ ਬਣ ਰਿਹਾ ਕਿ ਤਿੰਨ ਸਿੰਘ ਸਾਹਿਬਾਨਾਂ ਦੀ ਕੀ ਨਿਯੁਕਤੀ ਹੋਊਗੀ? ਕੀ ਫਿਰ ਗਿਆਨੀ ਕੁਲਦੀਪ ਸਿੰਘ ਗੜਗਾ, ਜਿਹੜੇ ਇਸ ਟਾਈਮ ਦੇ ਉੱਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਿੰਘ ਸਾਹਿਬ ਲਗਾਏ ਗਏ ਆ, ਉਹਨਾਂ ਨੂੰ ਘਰੇ ਤੋਰਿਆ ਜਾਊਗਾ? ਇਹ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰ ਦੇ ਵਿੱਚ ਵਾ। ਜਿਵੇਂ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ, ਉਹ ਹਾਲਾਤ ਬਣੇ ਹੋਏ ਆ ਇਸ ਟਾਈਮ ਦੇ ਉੱਤੇ। ਕੌਮ ਸ਼ਸ਼ੋ ਪੰਜੇ ਦੇ ਵਿੱਚ ਆ ਕਿ ਮੰਨੀਏ ਕਿਹਦੀ। SGPC ਵਾਲੇ ਪਾਸੇ ਵੇਖਦੇ ਆ ਤੇ ਤਿੰਨ ਸਿੰਘ ਸਾਹਿਬਾਨਾਂ ਨੂੰ ਘਰ ਤੋਰਤਾ ਜਾਂਦਾ ਅੰਤਰਿਮ ਕਮੇਟੀ ਵੱਲੋਂ। ਟਕਸਾਲ ਵਾਲੇ ਪਾਸੇ ਵੇਖਦੇ ਆ ਤੇ ਟਕਸਾਲ ਕਹਿ ਰਿਹਾ, ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੋਂ ਬਾਬਾ ਠਾਕੁਰ ਸਿੰਘ ਜੀ ਆਉਂਦੇ ਆ ਤੇ ਬਾਬਾ ਠਾਕੁਰ ਸਿੰਘ ਤੋਂ ਬਾਅਦ ਚ ਹੁਣ ਬਾਬਾ ਹਰਨਾਮ ਸਿੰਘ ਖਾਲਸਾ ਜਿਹੜੇ ਕਿ ਆਪਣੀਆਂ ਸੇਵਾਵਾਂ ਦੇ ਰਹੇ ਆ, ਉਹਨਾਂ ਵੱਲੋਂ ਉਹਨਾਂ ਹੀ ਤਿੰਨ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਵਾਸਤੇ ਕਿਹਾ ਜਾ ਰਿਹਾ ਕਿ ਉਹ ਜਿਹੜੇ ਤਿੰਨ ਸਿੰਘ ਸਾਹਿਬਾਨ ਘਰਾਂ ਨੂੰ ਤੋਰੇ ਆ, ਉਹਨਾਂ ਨੂੰ ਨਿਯੁਕਤੀ ਕੀਤੀ ਜਾਵੇ। ਇਸ ਟਾਈਮ ਦੇ ਉੱਤੇ SGPC ਮੈਂਬਰ ਸਾਹਿਬਾਨ ਆ, ਕੋਸ਼ਿਸ਼ ਕਰਦੇ ਆ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ। ਜੁੜ ਚੁੱਕੇ ਗੁਰਫਤਿਹ ਸਾਂਝ ਕਰਦੇ ਆ ਗਰੇਵਾਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਇਕੱਠੇ ਆ ਜਾਓ, ਇਕੱਠੇ ਆ ਜਾਓ।
ਜੋ ਬਾਹਰ ਤੈਨਾਤੀ ਪੁਲਿਸ ਦੀ ਨਜ਼ਰ ਆ ਰਹੀ ਹੈ, ਟਾਸਕ ਫੋਰਸ ਹੈ, ਕਿਉਂ ਇਹ ਹਾਲਾਤ ਬਣੇ ਔਰ ਕੀ ਲੱਗ ਰਿਹਾ ਹੈ?
ਦੇਖੋ ਜੀ, ਮੇਰੀ ਨਾ 62 ਸਾਲ ਦੀ ਉਮਰ ਹੋ ਗਈ ਤੇ ਮੈਂ 22 ਸਾਲ ਦਾ ਸੀ ਜਦੋਂ ਇਸ ਸੰਘਰਸ਼ ਨੂੰ ਦੇਖਿਆ ਤੇ ਕਈ ਵਾਰੀ ਪੁਲਿਸ ਦੀ ਤੈਨਾਤੀ ਆਈ ਆ। ਹੁਣ ਤਾਂ ਵਿਚਾਰੇ ਬੜੇ ਸ਼ਰਧਾ ਨਾਲ ਆ, ਇੱਥੇ ਤਾਂ ਬੜੇ ਬੜੇ ਕਿਹਦਾ ਟੈਂਕ ਤੋਂ ਵੀ ਚੜ੍ਹਦੇ ਵੇਖੇ ਆ। ਤੋ ਚਲੋ ਇਹ ਪੰਥ ਦੇ ਅੰਦਰ ਇਸ ਤਰ੍ਹਾਂ ਦਾ ਕੰਮ ਚੱਲਦਾ ਰਹਿੰਦਾ, ਪਰ ਅਸੀਂ ਇਹ ਚਾਹੁੰਦੇ ਆ ਕਿ ਇਹ ਟਕਰਾਅ ਨਹੀਂ ਹੋਣਾ ਚਾਹੀਦਾ। ਅਸੀਂ ਆਪਸ ਵਿੱਚ ਹੀ ਟੱਕਰ ਲੱਗ ਗਏ ਤੇ ਦਿੱਲੀ ਤਾਂ ਬਹੁਤ ਖੁਸ਼ ਆ। ਦਿੱਲੀ ਤਾਂ ਇਸ ਟਾਈਮ ਪੂਰੇ ਮੈਨੂੰ ਲੱਗਦਾ ਵੀ ਉਹ ਲੱਡੂ ਲੁੱਡੂ ਵੰਡਦੇ ਹੋਣੇ ਆ ਵੀ ਭਾ ਵੀ ਬਸ ਸਿੱਖ ਜਿਹੜੇ ਟਕਰਾ ਗਏ, ਸਿੱਖਾਂ ਦੀਆਂ ਜਥੇਬੰਦੀਆਂ ਆਪਸੀ ਟਕਰਾ ਰਹੀਆਂ। ਹੁਣ ਤੁਸੀਂ ਦੇਖੋ, ਲੜਾਈ ਸਾਡੀ ਇਹ ਆ ਕਿ ਸਾਡੀਆਂ ਸੰਸਥਾਵਾਂ ਅਸੀਂ ਕਿਵੇਂ ਬਚਾਉਣੀਆਂ। ਜਿਨ੍ਹਾਂ ਲੋਕਾਂ ਨੇ ਅੱਜ ਧਰਨਾ ਲਾਉਣਾ, ਕੀ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਕਦੇ ਮਾਣ ਸਨਮਾਨ ਸਤਿਕਾਰ ਨਹੀਂ ਦਿੱਤਾ? ਤੇ ਸ਼੍ਰੋਮਣੀ ਕਮੇਟੀ ਅਸੀਂ ਤੋੜ ਦਾਂਗੇ, ਫਿਰ ਜਾਂ ਤਾਂ ਕਹਿ ਹੀ ਦੇਣ, ਐਲਾਨ ਹੀ ਕਰ ਦੇਣ। ਪਿਛਲੇ ਦਿਨੀਂ ਇੱਕ ਦਿੱਲੀ 'ਚ ਜਿਹੜੀ ਕੇਂਦਰ ਸਰਕਾਰ ਦਾ ਵੱਡਾ ਕੜਛਾ ਇਹ ਗੱਲ ਬੋਲ ਗਿਆ, ਕਹਿੰਦਾ ਵੀ ਸ਼੍ਰੋਮਣੀ ਕਮੇਟੀ ਦੀ ਥਾਂ ਤੇ ਬੋਰਡ ਬਣਾਉਣਾ ਚਾਹੀਦਾ। ਤੇ ਸਾਨੂੰ ਤਾਂ ਦੀਂਹਦਾ ਹੀ ਆ, ਸਾਰੇ ਸਿੱਖਾਂ ਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ ਕਿ ਜੇ ਬੋਰਡ ਹੀ ਬਣਾਉਣਾ ਤੇ ਲੜ ਕੇ ਕਾਹਦੇ ਲਈ ਬਣਾਉਣਾ? ਫਿਰ ਤੁਸੀਂ ਸਾਰੇ ਕਹਿ ਦਿਓ ਬਈ ਹਾਂ ਜੀ, ਸਾਡਾ ਤਾਂ ਕੀ ਨਾਮ ਦਾ ਸਿਰ ਜਿਵੇਂ ਕਹਿੰਦੇ ਹੁੰਦੇ ਆ ਝੁਕਾਇਆ ਵਿਆ ਦਿੱਲੀ ਤਖਤ ਨੂੰ, ਤੇ ਇੱਥੇ ਬੋਰਡ ਬਣਾ ਦਿਓ। ਤੇ ਜਿਵੇਂ ਉੱਥੇ ਲਾਗੂ ਕਰਤਾ ਹਜੂਰ ਸਾਹਿਬ, ਪਟਨਾ ਸਾਹਿਬ, ਹਾਂ ਹਰਿਆਣੇ 'ਚ ਕਰਤਾ, ਕੀ ਨਾ ਦਿੱਲੀ 'ਚ ਕਰਤਾ। ਤੇ ਫਿਰ ਜਿਹੜਾ ਰੋਣਾ ਰੋ ਰਹੇ ਨੇ ਸਿੱਖ ਜਥੇਬੰਦੀਆਂ, akali dal, ਉਹ ਜਿਹੜਾ ਰੋਣਾ ਰੋ ਰਹੇ ਨੇ ਉਹ ਇਹੀ ਰੋ ਰਹੇ ਨੇ, ਤੁਹਾਡੀਆਂ ਸੰਸਥਾਵਾਂ ਤੋੜਨਗੇ, ਤੁਹਾਡੀਆਂ ਸੰਸਥਾਵਾਂ ਖੋਹਣਗੇ। ਲੜਾਈ ਅਸੀਂ ਦਿੱਲੀ ਨਾਲ ਲੜਨੀ ਸੀ, ਲੜਾਈ ਅਸੀਂ ਆਪਣੇ ਵੱਲ ਕਰਨੀ।
ਅੰਤਰਿਮ ਕਮੇਟੀ ਵੱਲੋਂ ਤਿੰਨ ਸਿੰਘ ਸਾਹਿਬਾਂ ਨੂੰ ਘਰੇ ਤੋਰਨ ਦੀ ਜਿਹੜੀ ਮੰਗ ਕਰ ਰਹੇ ਆ ਕਿਤੇ ਬਾਬਾ ਜੀ ਨੇ ਗੱਲਬਾਤ ਆਪ ਨਹੀਂ ਕੀਤੀ? ਤੁਸੀਂ ਸ਼ਹਿਰ ਦੋ ਟਕਸਾਲ ਦੇ ਵੀ ਨੇੜੇ ਰਹੇ ਹੋ, ਕੀ ਕਾਰਨ ਸੀ 26 ਦਿਨਾਂ ਦੇ ਸਿੰਘ ਸਾਹਿਬ ਘਰ ਤੋਰ ਤੇ ਗਏ?
ਬਹੁਤ ਚੰਗਾ ਸਵਾਲ ਆ, ਤੇ ਮੈਂ ਤਾਂ ਇਹ ਗੱਲ ਕਰਦਾ ਕਿ ਸਭ ਤੋਂ ਪਹਿਲਾਂ jathedar ਰਣਜੀਤ ਸਿੰਘ ਜੀ ਨੂੰ ਲਾਹਿਆ ਗਿਆ, ਕਿਵੇਂ ਲਾਹਿਆ ਗਿਆ, ਕਿਹਨਾਂ ਨੇ ਲਾਹਿਆ, ਉਹ ਕੌਣ ਨੇ, ਅੱਜ ਉਹ ਇਸ ਦੇ ਵਿੱਚ ਸ਼ਾਮਲ ਨੇ, ਉਹਨਾਂ ਗੱਲਾਂ ਦਾ ਜਵਾਬ ਮੰਗਿਆ ਜਾਵੇ। ਉਸ ਤੋਂ ਬਾਅਦ ਜਿਹੜੇ jathedar ਲਾਹੇ ਗਏ ਸਾਰਿਆਂ ਦਾ ਜਵਾਬ ਮੰਗਿਆ ਜਾਵੇ। ਅਸੀਂ ਨਾਲ, ਮੈਂ ਡਟ ਕੇ ਨਾਲ, ਜੇ ਇਹਨਾਂ ਗੱਲਾਂ ਦੇ ਨਾਲ ਅਸੀਂ ਵਾਵੇਲਾ ਖੜਾ ਕਰਨਾ। ਸੋ ਮੈਂ ਤਾਂ ਸਨਮਾਨ ਤੇ ਸਤਿਕਾਰ ਕਰਦਾ jathedar ਸਾਹਿਬਾਨ ਦਾ ਵੀ, ਉਹ ਪਹਿਲਾਂ ਜਿਹੜਾ ਰੋਲ ਕੀਤਾ ਸੀ ਉਸ ਤੋਂ ਵੱਡਾ ਰੋਲ ਹੁਣ ਕਰਨ, ਤਾਂ ਕਿ ਕੌਮ ਦੇ ਅੰਦਰ ਇਹ ਜਿਹੜਾ
ਗਰੇਵਾਲ ਸਾਹਿਬ ਕੋਈ
ਤੁਸੀਂ ਸਵਾਲ ਉਠਾ ਰਹੇ ਹੋ ਕਿ ਹਾਸੋਹੀਣੀ ਸਥਿਤੀ ਬਣਦੀ ਦਿੱਲੀ ਦੇ ਸਾਹਮਣੇ, ਪਰ ਜਦੋਂ ਸਿੱਖ ਜਥੇਦਾਰਾਂ ਨੂੰ ਲਾਹੁੰਦੇ ਨੇ, ਚੜਾਉਂਦੇ ਨੇ, ਉਦੋਂ ਹਾਸੋਹੀਣੀ ਸਥਿਤੀ ਕਿਉਂ ਨਹੀਂ ਬਣਦੀ?
ਹਾਸੋਹੀਣੀ ਸਥਿਤੀ ਦਾ ਉਹਦਾ ਜਿਹੜਾ ਵਿਖਿਆਨ ਆ ਉਹ ਇਸ ਤਰ੍ਹਾਂ ਦਾ ਕੀਤਾ ਜਾਂਦਾ, ਜਦੋਂ ਕਿ ਹਾਸੋਹੀਣੀ ਸਥਿਤੀ ਮੈਂ ਇਹ ਸਮਝਦਾ ਕਿ ਨਹੀਂ ਹੈ, ਪਰ ਇਹਨੂੰ ਵਧੀਆ ਢੰਗ ਨਾਲ ਕੀਤਾ ਜਾ ਸਕਦਾ ਸੀ, ਪਰ ਟਕਰਾਅ ਇਹਦਾ ਹੱਲ ਨਹੀਂ ਹੈਗਾ।
ਪਰ ਅੱਜ ਜੋ ਸਥਿਤੀ ਬਣ ਗਈ, ਇਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ ਪੰਥ ਵਾਸਤੇ?
ਦੇਖੋ ਜੀ, ਗੁਰੂ ਕਿਰਪਾ ਕਰੇਗਾ। ਅਸੀਂ ਤਾਂ ਦੁਨੀਆ ਦੀ ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਹਾਂ, ਇਹ ਤਾਂ ਗੁਰੂ ਦੀ ਕੌਮ ਹੈ, ਗੁਰੂ ਦੀ ਸੰਸਥਾ, ਸਿੱਖਾਂ ਦੀ ਸੰਸਥਾ, ਸਭ ਠੀਕ ਹੋ ਜਾਏਗਾ।
ਗਰੇਵਾਲ ਸਾਹਿਬ, ਕੋਈ ਗੈਰ ਸਿੱਖ ਜਥੇਬੰਦੀ ਇਸ ਸੰਸਥਾ ਦਾ ਵਿਰੋਧ ਕਰੇ ਉਹ ਗੱਲ ਸਮਝ ਆਉਂਦੀ ਹੈ, ਪਰ ਇੱਕ ਟਕਸਾਲ ਦਾ ਮੁਖੀ ਔਰ ਸੰਤ ਸਮਾਜ ਦੇ ਮੁਖੀ ਉਹ ਵਿਰੋਧ ਕਰ ਰਹੇ ਨੇ, ਉਹ ਲੋਕਾਂ ਦੇ ਵਿੱਚ ਇੱਕ
ਇਹੋ ਹੀ ਤਾਂ ਸਾਨੂੰ ਅਫਸੋਸ ਆ ਨਾ ਜੀ, ਇਹੋ ਹੀ ਤਾਂ ਸਾਨੂੰ ਅਫਸੋਸ ਆ ਕਿ ਜਿਨ੍ਹਾਂ ਨੇ, ਜਿਹੜੀ ਸੰਸਥਾ ਨੇ, ਜਿਹੜੀ ਸੰਪਰਦਾ ਦੇ ਅਧੀਨ ਅਸੀਂ ਆਪਦੀ ਜ਼ਿੰਦਗੀ ਦਾ ਕੋਈ ਤਿਲ ਫੁੱਲ ਭੇਟ ਕੀਤਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਉਹਨਾਂ ਨੇ ਹਮੇਸ਼ਾ ਜਿਹੜੀ ਆ ਲੜਾਈ ਦਿੱਲੀ ਨਾਲ ਲੜੀ ਆ, ਤੇ ਅਸੀਂ ਦਿੱਲੀ ਤੋਂ ਲੜਾਈ ਮੋੜ ਕੇ ਆਪਦੇ ਘਰੇ ਲੈ ਆਈਏ, ਫਿਰ ਚੰਗੀ ਗੱਲ ਨਹੀਂ ਗੀ। ਸੰਗਤ ਦੇ ਵਿੱਚ ਇਸ ਗੱਲ ਦਾ ਰੋਸ ਆ।
ਨਹੀਂ, ਤੁਹਾਨੂੰ ਕੀ ਲੱਗਦਾ?
ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਫੈਸਲੇ ਨੇ ਉਹਨਾਂ ਨੂੰ ਭਰੋਸੇ 'ਚ ਨਹੀਂ ਲਏ ਗਿਆ, ਜਿਸ ਫੈਸਲੇ ਲੈਣ ਦੇ ਤਰੀਕੇ ਗਲਤ ਸੀ।
ਤੇ ਫੈਸਲੇ ਲੈ ਲਏ ਨਹੀਂ ਲੈ ਲਏ ਵੱਖਰੀ ਗੱਲ ਆ, ਉਹ ਬਹਿ ਕੇ ਨਿਬੜ ਸਕਦੇ ਆ, ਪਰ ਧਰਨਾ ਇਹਦਾ ਹੱਲ ਨਹੀਂ ਹੈਗਾ ਨਾ।
ਪਰ ਦਿੱਲੀ ਕਮੇਟੀ ਵੀ ਵਿੱਚ ਆ ਗਈ ਹੈ, ਦਿੱਲੀ ਕਮੇਟੀ ਵੀ ਉਹਨਾਂ ਦੇ ਸਹਿਯੋਗ।
ਬਹੁਤ ਬਹੁਤ ਚੰਗਾ ਸਿੰਬਲ ਆ ਜੀ, ਸੰਕੇਤ ਆ। ਦਿੱਲੀ ਕਮੇਟੀ ਆਏਗੀ, ਜਦੋਂ ਦਿੱਲੀ ਵਾਲਿਆਂ ਦਾ ਹੁਕਮ ਹੋਏਗਾ ਦਿੱਲੀ ਕਮੇਟੀ ਵੀ ਆਏਗੀ।
ਗਰੇਵਾਲ ਸਾਹਿਬ, ਸਪਸ਼ਟ ਸ਼ਬਦਾਂ 'ਚ ਦੱਸੋ, ਤੁਹਾਨੂੰ ਕੀ ਲੱਗ ਰਿਹਾ ਕਿ ਬੀਜੇਪੀ ਜਾਂ ਆਰਐਸਐਸ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ?
ਮੇਰੇ ਮੂੰਹੋਂ ਕੁਹਾ ਕੇ ਬਹੁਤ ਜ਼ਿਆਦਾ ਵਿਖਿਆਨ ਹੋ ਜਾਏਗਾ। ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਤੇ ਸੰਗਤ ਨੂੰ ਵੱਧ ਪਤਾ, ਤੇ ਅਸੀਂ ਤਾਂ ਸਨਮਾਨ ਕਰਦੇ ਹਾਂ ਕਿਉਂਕਿ ਰੁਤਬੇ ਜਿਸ ਤੇ ਬੈਠੇ ਨੇ ਸਾਡੇ ਸਤਿਕਾਰਤ ਮਹਾਂਪੁਰਸ਼, ਉਹ ਸਾਡੇ ਲਈ ਸਤਿਕਾਰਯੋਗ ਆ, ਸਾਡੀ ਮਾਂ ਸਮਾਨ ਨੇ। ਤੋ ਅਸੀਂ ਤਾਂ ਹੱਲ ਤਾਂ ਅੱਗੇ ਵੀ ਹੁੰਦੇ ਆਏ ਤੇ ਅੱਜ ਵੀ ਹੋ ਜਾਣਾ।
ਤਾਂ ਹੁਣ ਇਹਦਾ ਹੱਲ ਕੀ ਹੈ ਫਿਰ ਹੁਣ ਕੀ ਤੁਸੀਂ?
ਗੁਰੂ ਮਹਾਰਾਜ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰ ਦੇਣੀ ਆ, ਕੋਈ ਗੱਲ ਨਹੀਂ ਗੀ।
ਫਿਰ ਜਿਹੜੀ ਸਿੱਖ ਲੀਡਰਸ਼ਿਪ ਆ ਉਹ ਕਿੱਥੇ ਫੇਲ ਹੁੰਦੀ ਆ ਵੀ ਸਾਰੇ ਧੜੇ ਇੰਨੇ ਬਣ ਗਏ ਨੇ ਤੇ ਦਿੱਲੀ ਵਾਲੇ ਕਾਮਯਾਬ ਹੋ ਰਹੇ ਆ?
ਜੀ, ਜਦੋਂ ਸੱਤਾ ਤੇ ਬੈਠੇ ਲੋਕ ਦਬਾਅ ਬਣਾਉਣ, ਧੱਕਾ ਕਰਨ, ਤੇ ਫਿਰ ਉਦੋਂ ਸਿੱਖਾਂ ਦੇ ਅੰਦਰ ਇੱਕ ਰੋਹ ਤੇ ਆਕਰੋਸ਼ ਪੈਦਾ ਹੁੰਦਾ, ਜਿਹਦਾ ਅਸਰ ਇਸ ਹਿੰਦੁਸਤਾਨ ਨੇ ਭੁਗਤਿਆ। ਤੇ ਜੇ ਗਾਂਹ ਨਹੀਂ ਹਟਣਗੇ ਤੇ ਹਿੰਦੁਸਤਾਨ ਇਸ ਮਾਹੌਲ ਦੇ ਉਪਜੇ ਨਤੀਜਿਆਂ ਨੂੰ ਭੁਗਤੇਗਾ। ਪਰ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਮਸਾਂ ਹੀ ਸ਼ਾਂਤੀ ਆਈ ਆ ਤੇ ਸਿੱਖਾਂ ਨੂੰ ਨਾ ਛੇੜਿਆ ਜਾਵੇ, ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਨਾ ਦਿੱਤਾ ਜਾਵੇ। ਸਿੱਖ ਕਦੇ ਰਾਮ ਮੰਦਿਰ ਦੇ ਮੂਹਰੇ ਜਾ ਕੇ ਝੰਡਾ ਨਹੀਂ ਲਾਉਂਦਾ ਕਿ ਅਸੀਂ ਜੀ ਇਹਦੇ ਵਿੱਚ ਹਿੱਸੇਦਾਰ ਹਾਂ।
ਹਰ ਧਰਮ ਦਾ ਸਿੱਖ ਸਤਿਕਾਰ ਕਰਦਾ। ਗੁਰੂ ਸਾਹਿਬ ਨੇ ਸਾਨੂੰ ਸਭ ਨੂੰ ਮੱਤ ਵੀ ਦਿੱਤੀ ਆ, ਸੁਮੱਤ ਵੀ ਦਿੱਤੀ ਆ। ਅਸੀਂ ਸਾਰੇ ਸਭ ਧਰਮਾਂ ਦਾ ਸਤਿਕਾਰ ਕਰਦੇ ਆ, ਪਰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਜਿਹੜਾ ਵਾ ਉਹ ਹਮੇਸ਼ਾ ਹੀ ਮਹਿੰਗਾ ਪਿਆ ਵਾ। ਤੇ ਅਸੀਂ ਸਰਕਾਰ ਨੂੰ ਕਹਿੰਦੇ ਆ, ਦੇਸ਼ ਨੂੰ ਬਚਾਓ, ਦੇਸ਼ ਦੀ ਅਖੰਡਤਾ ਨੂੰ ਕਾਇਮ ਰੱਖਣ ਦਾ ਨਾਅਰਾ ਲਾ ਰਹੇ ਹੋ ਤਾਂ ਦੇਸ਼ ਤਦ ਬਚੇਗਾ ਜੇ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਤੁਸੀਂ ਦਖਲ ਨਹੀਂ ਦਿਓਗੇ।
ਜਿਸ ਮਾਮਲੇ ਨੂੰ ਲੈ ਕੇ ਜਿਹੜੀ ਗੱਲਬਾਤ ਹੋ ਰਹੀ ਆ, ਉਸ ਬਾਰੇ ਮਤੇ ਆਉਣਗੇ ਜੀ ਅੱਜ ਕੋਈ?
ਧਾਮੀ ਸਾਹਿਬ ਕਹਿ ਰਹੇ ਆ ਕਿ
ਬਹੁਤ ਚੰਗੀ ਗੱਲ ਆ ਜੀ। ਅਸੀਂ ਜੋ ਦੇਖੋ ਵਿਧੀ ਵਿਧਾਨ ਆ ਉਹ ਪ੍ਰਧਾਨ ਸਾਹਿਬ ਮੌਕੇ ਤੇ ਦੱਸਣਗੇ, ਪਰ ਅਸੀਂ ਸਾਰੇ ਜਿੰਨੇ ਜਿੰਨੇ ਮੈਂਬਰ ਆ ਉਹ ਸਾਡੇ ਲਈ ਸਤਿਕਾਰਯੋਗ ਆ। ਅਸੀਂ ਇਕੱਠੇ ਆ ਤੇ ਅਸੀਂ ਕਿਸੇ ਤਰ੍ਹਾਂ ਦਾ ਵਾਵੇਲਾ ਨਹੀਂ ਖੜਾ ਕਰਨਾ ਤੇ ਦੁਨੀਆ ਨੂੰ ਤਮਾਸ਼ਾ ਨਹੀਂ ਵਿਖਾਉਣਾ। ਜਿਸ ਤਮਾਸ਼ੇ ਨੂੰ ਦਿੱਲੀ ਦੇ ਏਸੀ ਦੇ ਕਮਰੇ 'ਚ ਬੈਠੇ ਲੋਕ ਦੇਖ ਰਹੇ ਆ ਕਿ ਸਿੱਖਾਂ ਦਾ ਤਮਾਸ਼ਾ ਬਣ ਜਾ ਰਿਹਾ, ਅਸੀਂ ਉਹ ਨਹੀਂ ਬਣਨ ਦੇਣਾ।
ਸੇਵਾ ਮੁਖੀ ਦੇ ਨਿਯਮ ਪ੍ਰਧਾਨ ਸਾਹਿਬ ਕਹਿੰਦੇ ਨਵੇਂ ਬਣਨੇ, ਪਹਿਲੋਂ ਨਹੀਂ ਸੀ ਹੈਗੇ ਨਿਯਮ, ਪਹਿਲੋਂ ਨਿਯਮ ਨਹੀਂ।
ਚੰਗੀ ਗੱਲ ਆ, ਚੰਗੀ ਗੱਲ ਆ, ਹੋਣੇ ਚਾਹੀਦੇ ਸੀ। ਨਹੀਂ ਲਿਖਤੀ ਨਹੀਂ, ਲਿਖਤ ਅੱਗੇ ਚਲੋ ਸਹਿਮਤੀ ਨਾਲ ਹੋ ਜਾਂਦਾ ਸੀ, ਪਰ ਜੇ ਕੋਈ ਸ਼ੰਕਾ ਪੈਦਾ ਹੋਈ ਆ ਤੇ ਉਹ ਨਿਯਮ ਬਣ ਜਾਣੇ ਚਾਹੀਦੇ ਆ। ਅਸੀਂ ਤਾਂ ਸਹਿਮਤ ਆ ਇਸ ਗੱਲ ਨਾਲ।
ਤੁਸੀਂ ਟਕਸਾਲ ਦੇ ਵੀ ਨੇੜੇ ਰਹੇ ਹੋ, ਇਧਰਲੇ ਪਾਸੇ SGPC ਮੈਂਬਰ ਹੋ, ਤੇ ਫਿਰ ਨਹੀਂ ਦੂਰ ਨਹੀਂ ਕਰ ਰਹੇ, ਸਾਡਾ ਸਵਾਲ ਆ, ਤੇ ਫਿਰ ਵਿਚੋਲਗੀ ਦੀ ਭੂਮਿਕਾ ਕਿਉਂ ਨਹੀਂ ਨਿਭਾਈ?
ਅੱਜ ਵੀ ਨੇੜੇ ਆ, ਸਾਨੂੰ ਦੂਰ ਨਾ ਕਰੋ।
ਪਹਿਲਾਂ ਮਿਲੇ
ਦੀ ਭੂਮਿਕਾ ਤਿੰਨ ਵਾਰ ਧਾਮੀ ਸਾਹਿਬ ਮਿਲ ਚੁੱਕੇ ਨੇ, ਹੋਰ ਸੰਸਥਾਵਾਂ ਵੀ ਮਿਲ ਚੁੱਕੀਆਂ। ਅਸੀਂ ਤਾਂ ਹੀ ਕਹਿੰਦੇ ਆ ਵੀ ਟਕਰਾਅ ਨਾ ਕਰੀਏ, ਮਸਲਾ ਬੈਠ ਕੇ ਹੱਲ ਕਰੀਏ, ਕੋਈ ਐਡੀ ਗੱਲ ਨਹੀਂ।
ਜੇ ਕੋਸ਼ਿਸ਼ ਕੀਤੀ ਜਾਊਗੀ ਕਿਵੇਂ ਰੋਕਿਆ ਜਾਊ?
ਨਹੀਂ, ਉਹ ਸੱਕ ਜੇ ਕਿਸੇ ਨੇ ਸਾਡੀ ਪੱਗ ਲਾਹੁਣੀ ਤਾਂ ਲਾਹ ਦੇਣਾ ਜੀ। ਜੇ ਇਸ ਗੱਲ ਨਾਲ ਸਿੱਖ ਪੰਥ ਦਾ ਮਸਲਾ ਹੱਲ ਹੁੰਦਾ ਤੇ ਅਸੀਂ ਕਰਨ ਨੂੰ ਤਿਆਰ ਹਾਂ।
ਪਰ ਅਗਲੇ ਪਾਸੇ ਪੱਗ ਹੀ ਹੈ ਨਾ, ਟਕਸਾਲ ਦੀ ਵੱਡੀ ਪੱਗ ਆ, ਅਗਲੇ ਪਾਸੇ
ਅਸੀਂ ਨਹੀਂ ਲਾਉਂਦੇ, ਅਸੀਂ ਨਹੀਂ ਲਾਉਂਦੇ, ਅਸੀਂ ਨਹੀਂ ਲਾਉਂਦੇ। ਅਸੀਂ ਤਾਂ ਹੱਥ ਜੋੜ ਕੇ ਖੜੇ ਹਾਂ, ਹੱਥ ਜੋੜ ਕੇ ਖੜੇ ਆ।
ਇੱਥੇ ਲੱਥੀਆਂ ਸੀ ਥੋੜਾ ਚਿਰ ਪਹਿਲਾਂ। ਮੈਂ ਤਾਂ
ਨਾ ਸਿੱਖ ਸ਼੍ਰੋਮਣੀ ਕਮੇਟੀ ਪੱਗ ਲਾਹੁੰਦੀ ਆ, ਨਾ ਕਿਸੇ ਨਾਲ ਲੜਦੀ ਆ। ਅਸੀਂ ਤਾਂ ਆਪਣਾ ਇੱਕ ਰੋਲ ਅਦਾ ਕਰਦੇ ਆ, ਸਾਂਝਾ ਰੋਲ ਅਦਾ ਕਰਦੇ ਆ।
ਦੋ ਵੱਡੀਆਂ ਸਿੱਖ ਸੰਸਥਾਵਾਂ, ਟਕਸਾਲ ਜਿਨ੍ਹਾਂ ਵਾਲੇ ਸਿੱਖ ਵੇਖਦਾ ਵਾ, SGPC ਜਿਨ੍ਹਾਂ ਵਾਲੇ ਸਿੱਖ ਹਮੇਸ਼ਾ ਵੇਖਦਾ, ਵੱਡੀਆਂ ਸੰਸਥਾਵਾਂ ਆਪਸੀ ਟਕਰਾਅ, ਗੁਰੂ ਸਾਹਿਬ ਅੱਗੇ ਕੀ ਕਾਮਨਾ ਕਰਦੇ ਹੋ?
ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਏਕਤਾ, ਇਤਫਾਕ, ਇੱਕ ਭਰੋਸਾ ਦੇਣ ਤਾਂ ਕਿ ਅਸੀਂ ਲੜਾਈ ਦਿੱਲੀ ਨਾਲ ਲੜ ਸਕੀਏ। ਬਾਬਾ ਜੀ, ਲੜਾਈ ਦਿੱਲੀ ਨਾਲ ਲੜਨੀ ਆ।
ਇਹ ਲੜਾਈ ਦਿੱਲੀ ਨਾਲ
ਹਾਂ, ਲੜਾਈ ਦਿੱਲੀ ਨਾਲ ਲੜਨੀ ਅਸੀਂ। ਸਾਡੀ ਸ਼੍ਰੋਮਣੀ ਕਮੇਟੀ ਨੂੰ ਤੋੜਿਆ ਤੇ ਅਸੀਂ ਦਿੱਲੀ ਨਾਲ ਲੜਾਈ ਨਹੀਂ ਲੜਾਂਗੇ, ਅਸੀਂ ਆਪਣੇ 'ਚ ਲੜ ਲਾਂਗੇ। ਅੱਜ ਲੜਾਈ ਦਿੱਲੀ ਨਾਲ ਆ, ਕੱਲ ਵੀ ਸੀਗੀ ਤੇ ਕੱਲ ਨੂੰ ਵੀ ਹੋਏਗੀ।
ਪਲਾਨ ਲੱਗਦਾ ਤੁਹਾਨੂੰ ਸਾਰਾ ਕੁਝ
ਕਾਹਦਾ? ਨਹੀਂ, ਮੈਂ ਨਹੀਂ ਕਹਿੰਦਾ, ਅੱਜ ਦੀ ਤਰੀਕ 'ਚ ਨਹੀਂ ਕਹਿੰਦਾ। ਮੇਰੇ ਲਈ ਸਤਿਕਾਰਯੋਗ, ਸਨਮਾਨਯੋਗ ਬਾਬਾ ਜੀ ਸਾਡੀ ਮਾਂ ਨੇ ਤੇ ਉਹ ਸਮਝਣ ਤੇ ਲੜਾਈ ਦਿੱਲੀ ਨਾਲ ਲੜੀਏ।
ਜੋ ਸਾਫ਼ ਕਰ ਦੋ, ਵੈਸੇ ਲਿਖੀ ਲੱਗ। ਧੰਨਵਾਦ ਜੀ। ਕਿਤੇ ਨਾ ਕਿਤੇ ਇਸ਼ਾਰਿਆਂ ਦੇ ਵਿੱਚ ਉਹੀ ਗੱਲ ਆ ਜਿਹੜੀ ਮੈਂ ਪਹਿਲਾਂ ਕੀਤੀ ਸੀ, ਇਸ਼ਾਰਾ ਬੀਜੇਪੀ ਤੇ ਆਰਐਸਐਸ ਵਾਲੇ ਪਾਸੇ ਆ। ਪਰ ਜੇ ਬੀਜੇਪੀ ਆਰਐਸਐਸ ਦੀ ਗੱਲ ਕਰਦੇ ਆ ਤੇ ਬੜਾ ਲੰਮਾ ਸਮਾਂ ਪੀਂਘਾਂ ਝੂਟੀਆਂ, ਬੜਾ ਲੰਬਾ ਸਮਾਂ ਪੀਂਘਾਂ ਝੂਟੀਆਂ ਸੀ akali dal ਨੇ ਵੀ, ਤੇ ਉਦੋਂ ਸ਼ਾਇਦ SGPC ਨੂੰ ਨਹੀਂ ਸੀ ਚੇਤਾ ਕਿ akali dal ਤੇ ਬੀਜੇਪੀ ਦੇ ਤੇ ਆਪਸੀ ਗੱਲਬਾਤ ਆ। ਅੱਜ ਸ਼ਾਇਦ ਦੂਰ ਹੋਏ ਆ ਤੇ ਕਿਤੇ ਨਾ ਕਿਤੇ ਉਹ ਵੀ ਚੁਭਣ ਡੇ ਪਏ ਆ। ਦਿੱਲੀ ਕਮੇਟੀ ਦੀ ਗੱਲ ਕੀਤੀ, ਉਹ ਕਹਿੰਦੇ ਕਿ ਪਲਾਨਡ ਆ ਸਾਰਾ ਕੁਝ ਹੀ ਇਹ, ਕਹਿੰਦੇ ਅੱਜ ਨਾ ਘੁਆਓ, ਇਹ ਤੋਂ ਬਾਅਦ ਜ਼ਰੂਰ ਦੱਸੂਗਾ। ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜੇ ਸੀ। ਕੋਸ਼ਿਸ਼ ਕਰਾਂਗੇ ਆਪਾਂ ਇਸ ਮੁੱਦੇ ਉੱਤੇ ਜਿਹੜੀ ਹੁਣੇ ਗੱਲ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਹੈ ਗਰੇਵਾਲ ਸਾਹਿਬ ਨੇ ਕਿ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਕਿਉਂਕਿ ਦੋ ਵੱਡੀਆਂ ਸਿੱਖ ਸੰਸਥਾਵਾਂ, ਇੱਕ ਪਾਸੇ SGPC ਸਿੱਖਾਂ ਦੀ ਸਰਮੌਰ ਸੰਸਥਾ ਵਾ, ਦੂਜੇ ਪਾਸੇ ਦਮਦਮੀ ਟਕਸਾਲ, ਜਿੱਥੇ ਸਵਾਲ ਵੀ ਖੜੇ ਹੋ ਰਹੇ ਆ, ਕਿਉਂਕਿ ਪਲਾਨ ਦੀ ਗੱਲ ਹੋਈ ਆ, ਕਹਿੰਦੇ ਕਿ ਦਿੱਲੀ ਵਾਲੇ ਪਾਸੇ ਜੋ ਕਰਨਾ ਚਾਹੁੰਦੀ ਦਿੱਲੀ ਉਹ ਸਾਬਤ ਹੋ ਚੁੱਕਾ, ਪਰ ਦਿੱਲੀ ਤੇ ਕਿਤੇ ਯਾਰੀਆਂ ਸੀ, ਅੱਜ ਦਿੱਲੀ ਕਿਉਂ ਮਾੜੀ ਲੱਗਣ ਡੈ ਪਈ ਆ, ਇਹ ਵੀ ਸਵਾਲ ਆ।
ਉਦੋਂ ਸਾਨੂੰ ਆਰਐਸਐਸ ਨਹੀਂ ਸੀ ਦੇਖਦੀ। ਇਹ ਵੀ ਕਿਤੇ ਨਾ ਕਿਤੇ ਸਵਾਲ ਆ। ਕਾਰਨ ਕੀ ਸੀ? ਦਿੱਲੀ ਤੋਂ ਦੂਰ ਹੋਏ ਤੇ ਦਿੱਲੀ ਮਾੜੀ ਲੱਗਣ ਡੈ ਪਈ ਆ। ਅੱਜ ਜੋ ਹਾਲਾਤ ਬਣੇ ਹੋਏ ਆ, ਬੀਜੇਪੀ ਤੇ ਆਰਐਸਐਸ ਵਾਲੇ ਪਾਸੇ ਜ਼ਰੂਰ ਜੋੜਿਆ ਜਾਂਦਾ ਕਿ ਅਸੀਂ ਇੱਕ ਧੜਾ ਉਧਰਲੇ ਪਾਸੇ ਆ, ਦੂਜੇ ਪਾਸੇ ਪਲਾਨ ਧੜਾ ਵਾ। ਵੇਖਦੇ ਆ ਬਾਬਾ ਹਰਨਾਮ ਸਿੰਘ ਖਾਲਸਾ ਨੂੰ ਇੱਥੇ ਪਹੁੰਚਣ ਦਿੱਤਾ ਜਾਊਗਾ। ਜਿਵੇਂ ਹੁਣੇ ਹੀ ਗਰੇਵਾਲ ਸਾਹਿਬ ਨੇ ਕਿਹਾ ਕਿ ਸਾਡੀਆਂ ਪੱਗਾਂ ਨਾ ਲਾਇਓ ਇੱਕ ਦੂਜੇ ਦੀਆਂ, ਨਹੀਂ ਲੱਥਣੀਆਂ ਚਾਹੀਦੀਆਂ। ਇਹ ਵੀ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਇਸ ਲੋਕੇਸ਼ਨ ਦੇ ਉੱਤੇ ਕਿਸੇ ਦੀ ਪੱਗ ਨਾ ਲੱਥੇ, ਗੁਰੂ ਸਾਹਿਬ ਅੱਗੇ ਕਾਮਨਾ ਕਰਦੇ ਹਾਂ। ਪਰ ਜਦੋਂ ਵੱਡੀਆਂ ਸਿੱਖ ਸੰਸਥਾਵਾਂ ਜਿਨ੍ਹਾਂ ਵੱਲ ਸਿੱਖ ਕੌਮ ਨਜ਼ਰ ਬਣਾ ਕੇ ਬੈਠੀ ਆ, Akal Takht ਸਾਹਿਬ ਦੇ ਤਿੰਨ ਸਿੰਘ ਸਾਹਿਬਾਨ ਘਰਾਂ ਨੂੰ ਤੋਰਤਾ ਜਾਂਦਾ ਵਾ, ਪਰ ਉਹਦੇ ਵਿਧੀ ਵਿਧਾਨ ਦੀ ਅੱਜ ਗੱਲ ਹੋ ਰਹੀ ਕਿ ਵਿਧੀ ਵਿਧਾਨ ਬਣੂਗਾ। ਅੱਜ ਸ਼ਾਇਦ ਵਿਧੀ ਵਿਧਾਨ ਵੀ ਬਣੇ ਕਿ ਅਗਲੇ ਸਿੰਘ ਸਾਹਿਬਾਨ ਘਰਾਂ ਨੂੰ ਇਦਾਂ ਨਹੀਂ ਤੋਰੇ ਜਾਣਗੇ, ਸ਼ਾਇਦ ਅੱਜ ਵਿਧੀ ਵਿਧਾਨ ਬਣੂਗਾ। ਪਰ ਪਹਿਲੇ ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ, ਪਹਿਲੇ ਸਿੰਘ ਸਾਹਿਬਾਨ ਨੂੰ ਘਰਾਂ ਤੋਰਨ ਦੀ ਗੱਲ ਵੀ ਆ, ਉੱਤੇ ਵਿਧੀ ਵਿਧਾਨ ਵੀ ਬਣਨਾ ਵਾ, ਬਜਟ ਇਜਲਾਸ ਵੀ ਹੋਣਾ ਵਾ, ਰੋਸ ਧਰਨਾ ਵੀ ਆ। ਸਾਰੀਆਂ ਨੂੰ ਤਸਵੀਰਾਂ ਨੂੰ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।